ਆ ਲੈ ਦੇਖ ਲਾ ਬਸ।
ਮੁੱਖ ਮੰਤਰੀ ਤੀਰਥ ਯਾਤਰਾ, ਮੁੱਖ ਮੰਤਰੀ ਤੀਰਥ ਯਾਤਰਾ ਆ ਗਈ।
ਦੇਖ ਤਾਂ ਸਹੀ।
ਕਿਉਂ?
ਸੋਹਣੀ ਆ।
ਹਾਂ, ਟਾਕੀਆਂ ਟੁਕੀਆਂ ਨਹੀਂ ਹੈਗੀਆਂ। ਟਾਕੀਆਂ ਬੰਦ ਆ। ਬੀਬੀ ਦੇਖਦੀ ਆ।
ਜਨ ਨਾਨਕ
ਬਲ ਬਲ ਸਦ ਬਲ ਜਾਈਐ।
ਤੇਰਾ ਅੰਤ ਨਾ ਪਾਰਾਵਰਿਆ ਰੋਗਾ
ਆ ਜਾ।
ਸੋ ਪੁਰਖ ਇੱਕ
ਓੰਕਾਰ ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਹਰਿ ਅਗਮ ਅਗਮ ਅਪਾਰਾ।
ਸਭ ਧਿਆਵੇ, ਸਭ ਧਿਆਵੇ ਤੁਧ ਜੀ ਹਰ ਸੱਚੇ
ਤੂੰ ਗਈ ਕਾਹਤੇ ਨਹੀਂ?
ਹਾਂ, ਕਾਲੇ ਨਹੀਂ ਗਈ, ਦੇਖ ਲੈ।
ਉੱਥੇ ਫੇਰ ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ? ਜੇ ਤੂੰ ਚਲੇ ਜਾਂਦੀ, ਉੱਥੇ ਤੇਰੀ ਬੇਬੇ ਨੇ ਇੰਨਾ ਉਹ ਕਰਿਆ।
ਸਹੀ ਗੱਲ ਆ। ਚੱਲ ਗਾਹਾਂ ਨੂੰ।
ਮੈਂ ਇਹਨੂੰ ਕਹਿੰਦਾ ਵੀ ਰਿਹਾ, ਚੱਲ, ਚੱਲ, ਚੱਲ।
ਹਾਂ।
ਬਹੁਤ ਨਜ਼ਾਰਾ ਹੋ ਗਿਆ।
ਚਲੋ ਵਧੀਆ ਹੋ ਗਿਆ।
ਹਰਿ ਆਪੇ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜਨ ਤੂੰ ਵਿਚਾਰੋ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ।
ਆਜੋ, ਆਜੋ, ਆਜੋ ਭਾਈ, ਆਜੋ।
ਤੂੰ ਆਪੇ ਦਾਤਾ, ਆਪੇ ਭੁਗਤਾ ਜੀਉ, ਤੂੰ ਬਿਨ ਅਵਰ ਨ ਜਾਣਾ। ਤੂੰ ਪਾਰਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ
ਉਹਦਾ ਨਾਲ ਗਿਆ ਹੋਇਆ ਤਾਂ।
ਜੋ ਸੇਵੈ, ਜੋ ਸੇਵੈ ਤੁਧ ਜੀ ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੇ, ਹਰ ਧਿਆਵੇ ਤੁਧ ਜੀ, ਤੇ ਜਨ ਜੁਗ ਮਹਿ ਸੁਖ ਵਾਸੀ।
ਨਹੀਂ, ਨਹੀਂ।
ਤੇ ਮੁਕਤ,
ਇਹ ਤੇ ਇਹਨਾਂ ਦੇ ਨਾਲ ਦੇ ਆ।
ਭਈ ਜਿਨ ਹਰ ਧਿਆਇਆ ਜੀ, ਤਿਨ ਤੂਟੀ ਜਮ ਕੀ ਫਾਸੀ। ਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕੋ ਭਉ ਸਭ ਗਵਾਸੀ।
ਪਤਾ ਨਹੀਂ। ਭਗਵੰਤ ਮਾਨ ਦੀ ਫੋਟੋ ਇੱਕ ਅੱਖ ਪਰੇ ਕਰਤੀ ਲੋਕਾਂ ਨੇ, ਹਨਾ?
ਜਿਨ ਸ਼ੀਸ਼ੇ ਨਾਲ ਜੋੜੇ ਤੇ ਹੁੰਦੀ
ਜਿਨ ਸੇਵਿਆ ਮੇਰਾ
ਉਹ ਬੱਸ ਆ ਗਈ, ਇੱਧਰ ਆ ਜਾ।
ਤੇ ਧੰਨ, ਤੇ ਜਿਨ ਹਰ ਧਿਆਇਆ ਜੀ, ਜਨ ਨਾਨਕ ਜਨਮ।
ਇੱਧਰ ਆ ਜਾ।
ਭਗਤ, ਤੇਰੇ ਭਗਤ ਭੰਡਾਰ ਜੀ, ਭਈ ਬੇਅੰਤ ਬੇਅੰਤਾ।
ਨੂਰਾ ਫੜ ਸੋਟੀ ਆਪਦੀ।
ਤੇਰੇ ਭਗਤ, ਤੇਰੇ ਭਗਤ ਸਾਲਾਹਿਨ। ਤੇਰੀ ਅਨਕ, ਤੇਰੀ ਅਨਕ ਤੇਰੇ ਪੂਜਾ ਜੀ। ਸਭ ਸਭ ਪੈ ਜਪੈ ਬੇਅੰਤਾ।
ਹੌਲੀ ਹੌਲੀ ਉਤਰਦੇ ਆ।
ਮਾਂ ਬਹੁਤ ਹੋ ਗਿਆ।
ਆ
ਭਗਤ, ਤੇ ਭਗਤ ਭਲੇ ਜਨ ਨਾਨਕ ਜੀ। ਜੋ ਭਾਵੇ ਮੇਰੇ ਹਰਿ ਭਗਵੰਤਾ, ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ।
ਵਧੀਆ ਨਾ ਰਹਿੰਦੀ, ਚਲੇ ਜਾਂਦੀ।
ਤੂੰ
ਆਜੋ, ਆਜੋ ਫਿਰ, ਆਜੋ।
ਚਲੋ
ਫਿਰ ਮੈਂ ਚੱਲਾਂ। ਆ ਨਵੇਂ ਪਿੰਡ ਵਾਲੇ ਆਇਓ ਓਏ। ਬੈਠੋ ਇੱਥੇ।
ਬਹਿ ਜਾ ਆਂਟੀ, ਬਹਿ ਜਾ।
ਬੈਠੋ, ਬੈਠੋ, ਬੈਠੋ।
ਆਪਾਂ ਤੁਰ ਕੇ
ਆਪਾਂ ਤਾਂ ਤੁਰ ਕੇ ਲੰਘ ਜਾਣਾ।
ਸਭ ਤੇਰੀ
ਗੱਡੀ ਲੈ ਕੇ ਗੱਡੀ 'ਚ ਬੈਠੋ ਨਵੇਂ ਪਿੰਡ ਵਾਲੇ।
ਕਿਰਪਾ ਕਰੇ ਤਿਨ ਨਾਮ ਪਾਇਆ।
ਆਪਣੀ ਮੰਮੀ।
ਗੁਰਮਤਿ ਦਾ ਮਨ ਮੁਖ ਗਵਾਇਆ, ਤੁਧ ਆਪ ਛੋੜਿਆ।
ਨਵੇਂ ਪਿੰਡ ਵਾਲਿਆਂ ਨੂੰ ਗੱਡੀ ਛੱਡ ਕੇ ਆਊਗੀ।
ਤੂੰ ਦਰਿਆ
ਆ ਗਈ। ਆ ਫੜੀ ਮੰਮੀ, ਮੈਂ ਲਿਆਵਾਂ। ਮੈਂ ਮੰਮੀ ਦੇ
ਬੈਗ ਚੱਕ ਹੁਣ ਪਾਪਾ।
ਇਹ ਦੇਖੋ, ਪਹਿਲਾਂ ਹੀ ਖੜੀ ਆ।
ਤੁਸੀਂ ਤਾਂ ਬੀਬੀ ਨੂੰ ਲੈਣ ਆਏ ਹਨਾ?
ਬਾਈ ਤਾਂ ਲੰਘਿਆ ਨਾ। ਉਹ ਆਂਟੀ ਆਉਂਦੀ ਆ ਪਿੱਛੇ, ਉਹਨੂੰ ਲੈ ਜਾਓ। ਉਹ ਆਉਂਦੀ ਆ।
ਆ ਤੇ ਮੈਂ ਤਾਂ ਹੀ ਗੱਡੀ ਪਹਿਲਾਂ ਹੀ ਮੰਗਾ ਲਈ।
ਉਹਦੀ ਪੋਤੀ ਦਾ ਥੱਲੇ ਰੁਮਾਲ।
ਚੱਲ ਆ ਜਾ ਮਾਤਾ।
ਕੁੜੀ ਦਾ ਕਹਿ ਦੇ।
ਹਾਂ, ਠੀਕ ਆ। ਹੋਰ ਤਾਂ ਨਹੀਂ ਕੋਈ ਤੇਰਾ?
ਲਿਆ ਫੜਾ ਦੇ।
ਹੈਂ?
ਗੱਡੀ 'ਚ ਬੈਠੋ।
ਚਲੀਏ ਮੰਮੀ, ਚਲੀਏ।
ਮੰਮੀ ਨਾਲ ਗੱਡੀ 'ਚ ਤਾਂ ਨਹੀਂ ਜਾਣੀ।
ਜਾਣ ਦੇ ਵਾਲੀ।
ਕਿਹਦੀ? ਆਹ ਗੱਡੀ ਜਾਂਦੀ ਹੈ ਪਿੰਡ ਦੀਆਂ ਸਵਾਰੀਆਂ ਛੱਡਣ, ਨਵੇਂ ਪਿੰਡ ਦੀਆਂ।
ਸਭ ਲੱਗ ਜਾਂਦਾ। ਯਾਤਰਾ ਸੰਪੰਨ ਹੋ ਗਈ, ਸੰਪੰਨ ਸੰਪੰਨ ਹੋ ਗਈ, ਸੰਪੰਨ ਹੋ ਗਈ, ਸੰਪੰਨ। ਇਕੱਠੇ ਹੋਵੋ ਗੱਬੇ ਨੂੰ ਇੱਕ ਫਰੇਮ 'ਚ। ਹਾਂ, ਚਲੋ, ਯਾਦਗਾਰੀ ਮੂਮੈਂਟ ਹੋ ਗਏ ਇਹ ਕੈਚ। ਫੇਸਬੁੱਕ ਤੇ ਪਾਵਾਂਗੇ, YouTube ਤੇ। Thank you. ਇੱਕ ਗੱਡੀ ਆ ਗਈ, ਆਪਣੇ ਬੰਦਿਆਂ ਨੂੰ ਲੈਣ ਗਈ ਸੀ, ਫੋਰਚੂਨਰ। ਸਵਾਰੀਆਂ ਢੋਨੇ ਆ ਇਹ। ਹੁਣ ਦਿਖਾ ਕੀ ਆ। ਆ ਦੇਖ ਲਈਏ ਭਗਵੰਤ ਮਾਨ ਨੇ ਕੀ ਗਿਫਟ ਦਿੱਤਾ ਨਾਲ ਯਾਤਰਾ ਦਾ।
ਵਾਓ, ਇਹ ਤਾਂ ਰਾਜਾ ਮਹਾਰਾਜਾ ਵਾਲਾ ਗਲਾਸ ਆ, ਪ੍ਰਸ਼ਾਦ।
ਇਹਦਾ ਪ੍ਰਸ਼ਾਦ ਆ।
ਗਲਾਸ ਕਿੰਨਾ ਸੋਹਣਾ ਲੈ, ਦੇਖਿਓ।
ਪਿੱਤਲ ਦਾ।
ਕਿੰਨਾ ਭਾਰੀ ਆ।
ਦੋਵਾਂ ਦਾ ਇੱਕ ਆ।
ਦੇਖ, ਇੱਕ ਆ, ਭਾਰੀ ਬਹੁਤ ਆ।
ਉਹ ਕੰਗਣੀ ਆ ਫਿਰ।
ਹਾਂ, ਦੇਖੋ, ਤੁਸੀਂ ਫੜ ਕੇ ਦੇਖ, ਚੱਕੇ ਚੱਕ ਨਹੀਂ ਹੁੰਦਾ।
ਹਾਂ, ਖਾਸਾ ਭਾਰੀ ਆ।
ਅੱਛਾ, ਲਿਖਿਆ ਵੀ ਹੋਇਆ ਉੱਪਰ, ਭਗਵੰਤ ਮਾਨ ਸਿੰਘ ਵੱਲੋਂ ਮੁੱਖ ਮੰਤਰੀ ਤੀਰਥ ਯਾਤਰਾ ਲਿਖਿਆ ਵੀ ਹੋਇਆ ਉੱਪਰ। ਚੱਲ ਲੈ, ਤੂੰ ਲੈ ਲੈ ਛੇਤੀ।
ਬਿਸਕੁਟ ਵੀ ਦਿੰਦੇ ਆ।
ਲੈ ਮੰਮੀ ਸਨਮਾਨਿਤ ਕਰਨ ਲੱਗੀ ਆ ਹੋਰ।
I card ਵੀ ਪਵਾ ਲਾ ਗਲ 'ਚ। ਹੱਥ ਜੋੜ ਕੇ ਧੰਨਵਾਦ ਵੀ ਕਰੀਦਾ ਹੁੰਦਾ, ਜਦ ਅਗਲਾ ਪਾਉਂਦਾ ਹੁੰਦਾ। ਹਾਂ, ਆਪੇ ਤਾੜੀਆਂ ਮਾਰੀ ਚੱਲ।
ਬਸ ਕਰੋ ਹੁਣ। ਦਮ ਵੀ ਲੈ ਲੈਣਾ।
ਆ ਗਲਾਸ ਵੀ ਆ। ਆ ਵੇਖੋ ਜੀ ਸਾਡੀ ਯਾਤਰਾ ਦੀ ਥਾਲੀ।
ਅਸੀਂ ਤਾਂ ਨਹੀਂ ਹੁੰਦਾ, ਅਸੀਂ ਤਾਂ ਨਹੀਂ ਹੁੰਦਾ।
ਆ ਦੇਖੋ ਸੌਂਫ, ਜਵੈਣ, ਟੌਫੀਆਂ, ਕਿਹੜੇ ਕਿੰਨੇ ਕਲਰ ਨੇ, ਇੱਕ ਹੋਰ ਨੇ ਵਾਈਟ ਕਲਰ ਦੀ, ਪ੍ਰਸ਼ਾਦ, ਪੋਟਲੀ ਜੀ, ਬਿਸਕੁਟ। ਆ ਮੰਮੀ ਮੇਰੇ ਵਾਸਤੇ ਪੈਨ ਲਈ ਆ ਮੂੰਹ ਆ।
ਇੱਕ ਆ ਪਾਣੀ ਦੀ ਬੋਤਲ।
ਉਹ ਤਾਂ ਨਾਲ ਹੀ ਰਹਿਣੀ ਪੈਂਦੀ ਹੈ।
ਚਲੋ।
ਸੋ ਆ ਬੁੱਕ ਆ।
ਪੜ੍ਹੋ ਇਹਨੂੰ।
ਪੜ੍ਹਨਾ ਨਹੀਂ ਆਇਓ ਆ।
ਕੀ ਕੀ ਲਿਖਿਆ ਮੈਂ ਪੜ੍ਹੂੰਗਾ, ਤੂੰ ਥੋੜ੍ਹਾ ਪੜ੍ਹਨੀ ਆ।
ਚੱਲ ਚੱਲ।